ਪਹਿਲਾਂ ਮਾਰ ਖਾਂਦੀ ਸੀ ਕੁੜੀ ਨਸ਼ੇ ਕਰ। ਯਾਰ, ਤੁਸੀਂ ਡੋਪ ਟੈਸਟ ਕਰਵਾਓ, ਤੁਸੀਂ ਡੋਪ ਟੈਸਟ ਕਰਵਾਓ। ਤੁਸੀਂ ਵਿਆਹ ਕਿਉਂ ਕਰਵਾਇਆ ਮੇਰੇ ਨਾਲ, ਜਦ ਪਤਾ ਸੀਗਾ ਕੁੜੀ ਨੇ ਟੈਟੂ ਬਣਵਾਏ ਨੇ? ਟੈਟੂ ਤਾਂ ਮੇਰੇ ਵਿਆਹ ਤੋਂ ਪਹਿਲਾਂ ਦੇ ਨੇ। ਤੇ ਤੁਸੀਂ ਰਿਸ਼ਤਾ ਕਿਉਂ ਲਿਆ? ਰਿਸ਼ਤਾ ਤਾਂ ਲਿਆ ਕੁੜੀ ਅਮੀਰ ਘਰ ਤੋਂ, ਚੱਕ ਲਓ ਕੁੜੀ ਤੋਂ, ਜਿੰਨਾ ਖਾਧਾ ਜਾਂਦਾ ਖਾ ਲਈਏ, ਤੇ ਖਾਧਾ ਵੀ ਤੁਸੀਂ।
ਕੁੜੀ ਦਾ ਤੁਹਾਡੀ ਦਾ ਪਤਾ ਨਹੀਂ ਹੈਗਾ ਕਿ ਨਹੀਂ, ਪਰ ਮੇਰਾ ਮੈਨੂੰ ਰਹਿਣ ਦਿਓ।
ਕਮਰੇ 'ਚ ਰਹਿਣਾ ਤੇ ਇੱਥੇ ਰਹਿਣ ਦਿਓ।
ਨਾ ਤੰਗ ਨਾ ਕਰੋ।
ਕੱਢ ਲਓ।
ਗੁਰਪ੍ਰੀਤ ਕੌਰ ਨੇ ਕਿਸੇ ਹੋਰ ਮੁੰਡੇ ਦੇ ਨਾਲ ਹੱਥ ਦੇ ਵਿੱਚ ਹੱਥ ਪਾ ਕੇ ਨਵਾਂ ਟੈਟੂ ਬਣਾ ਕੇ ਆਪਣੇ ਪਤੀ ਨੂੰ ਫੋਟੋ ਭੇਜੀ ਆ ਤੇ ਕਿਹਾ ਕਿ ਮੈਨੂੰ ਤੇਰੇ ਤੋਂ ਵੱਧ ਪਿਆਰ ਕਰਨ ਵਾਲਾ ਕੋਈ ਹੋਰ ਮਿਲ ਗਿਆ। ਸੱਸ ਦੱਸ ਰਹੀ ਹੈ, ਇਲਜ਼ਾਮ ਲਗਾ ਰਹੀ ਹੈ ਆਪਣੀ ਨੂੰਹ ਤੇ ਅਤੇ ਕਹਿੰਦੀ ਹੈ ਕਿ ਮੈਂ ਇਸ ਗੱਲ ਦਾ ਸਬੂਤ ਵੀ ਦਵਾਂਗੀ। ਮੇਰੇ ਕੋਲ ਇਸ ਗੱਲ ਦਾ ਸਬੂਤ ਹੈ ਕਿ ਗੁਰਪ੍ਰੀਤ ਕੌਰ ਨੇ ਆਪਣੀ ਆਈਡੀ ਤੋਂ ਆਪਣੇ ਪਤੀ ਨੂੰ ਮੈਸੇਜ ਭੇਜਿਆ ਕਿਸੇ ਹੋਰ ਮੁੰਡੇ ਦੇ ਨਾਲ ਹੱਥ ਦੇ ਵਿੱਚ ਹੱਥ ਪਾ ਕੇ ਅਤੇ ਨਾਲ ਹੀ ਉਸ ਦੇ ਵੱਲੋਂ ਕੀਤੀਆਂ ਕੁਝ ਉਹ ਗੱਲਾਂ ਦਾ ਖੁਲਾਸਾ ਕੀਤਾ ਹੈ ਜਿਸ ਤੇ ਯਕੀਨ ਕਰਨਾ ਔਖਾ ਹੈ ਅਤੇ ਹਰ ਕੋਈ ਇਹਨਾਂ ਗੱਲਾਂ ਨੂੰ ਸੁਣਨ ਤੋਂ ਬਾਅਦ ਦੋਚਿਤ ਹੋ ਜਾਵੇਗਾ ਕਿ ਆਖਿਰਕਾਰ ਇਹ ਸਾਰੀਆਂ ਗੱਲਾਂ ਸੱਚ ਕਿਵੇਂ ਹੋ ਸਕਦੀਆਂ ਨੇ। ਦੂਸਰੇ ਪਾਸੇ ਜੋ ਗੁਰਪ੍ਰੀਤ ਆਖ ਰਹੀ ਹੈ, ਉਹਨਾਂ ਤੇ ਵੀ ਸ਼ੱਕ ਵੀ ਹੁੰਦਾ ਤੇ ਕਦੇ ਯਕੀਨ ਹੁੰਦਾ ਕਿ ਉਹ ਸਾਰੀਆਂ ਗੱਲਾਂ ਸੱਚ ਕਿਵੇਂ ਹੋ ਸਕਦੀਆਂ ਨੇ। ਇੱਧਰ ਇੱਕ ਪੂਰਾ ਪਿੰਡ ਗਵਾਹੀ ਭਰਨ ਨੂੰ ਤਿਆਰ ਬੈਠਾ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਇਸ ਮੁੰਡੇ ਦੇ ਪਰਿਵਾਰਕ ਮੈਂਬਰ ਦੱਸ ਰਹੇ ਨੇ ਕਿ ਸਾਡੇ ਘਰ ਦੇ ਵਿੱਚ ਮਰਗਤ ਹੋਈ ਸੀ ਅਤੇ ਉਸੇ ਦਿਨ ਹੀ ਗੁਰਪ੍ਰੀਤ ਕੌਰ ਅਤੇ ਉਸਦੇ ਪਰਿਵਾਰ ਨੇ ਹੰਗਾਮਾ ਕੀਤਾ। ਇਸ ਕਰਕੇ ਸਾਰਾ ਅੱਧਾ ਪਿੰਡ ਸਾਡੇ ਘਰ ਦੇ ਨੇੜੇ ਹੀ ਮੌਜੂਦ ਸੀ, ਜੋ ਕਿ ਗਵਾਹੀ ਦੇਣ ਨੂੰ ਤਿਆਰ ਨੇ, ਕਿਉਂਕਿ ਕਿਸੇ ਹੋਰ ਬਜ਼ੁਰਗ ਦੀ ਵੀ ਦਾੜ੍ਹੀ ਗੁਰਪ੍ਰੀਤ ਕੌਰ ਦੇ ਵੱਲੋਂ ਉਸ ਦਿਨ ਫੜੀ ਗਈ ਸੀ। ਇੱਕ ਇੱਕ ਕਰਕੇ ਤੁਹਾਨੂੰ ਸਾਰੀਆਂ ਗੱਲਾਂ ਦੱਸਦੇ ਚੱਲਦੇ ਹਾਂ। ਗੁਰਪ੍ਰੀਤ ਕੌਰ ਅਤੇ ਉਸ ਦੀ ਸੱਸ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਇਹ ਹੰਗਾਮਾ ਸ਼ੁਰੂ ਹੁੰਦਾ ਹੈ। ਇੱਕ ਤੋਂ ਬਾਅਦ ਦੂਸਰਾ ਪੱਖ ਸਾਹਮਣੇ ਆਉਂਦਾ ਹੈ ਅਤੇ ਹੁਣ ਸੱਸ ਦੇ ਵੱਲੋਂ ਅਤੇ ਉਸ ਦੇ ਪੂਰੇ ਪਰਿਵਾਰ ਸਮੇਤ ਸਰਪੰਚ, ਸਾਬਕਾ ਸਰਪੰਚ ਅਤੇ ਪਿੰਡ ਵਾਲਿਆਂ ਦੇ ਵੱਲੋਂ ਜਿਹੜੀਆਂ ਗੱਲਾਂ ਸਾਹਮਣੇ ਰੱਖੀਆਂ ਜਾ ਰਹੀਆਂ ਨੇ, ਉਸ ਤੋਂ ਬਾਅਦ ਹਰੇਕ ਦਾ ਮਨ ਪਰੇਸ਼ਾਨ ਹੋ ਜਾਂਦਾ ਹੈ ਕਿ ਆਖਿਰਕਾਰ ਨਵੀਂ ਵਿਆਹੀ ਕੁੜੀ ਕੀ ਇੰਜ ਕਰ ਸਕਦੀ ਹੈ। ਇਹ ਸਵਾਲ ਹਰੇਕ ਦੇ ਜ਼ਿਹਨ ਦੇ ਵਿੱਚ ਇਹ ਪੂਰੀ ਖਬਰ ਸੁਣਨ ਤੋਂ ਬਾਅਦ ਜ਼ਰੂਰ ਆਉਣਾ। ਸੱਸ ਕਹਿੰਦੀ ਹੈ ਕਿ ਅਸੀਂ ਤਾਂ ਵਿਆਹ ਤੋਂ ਪਹਿਲਾਂ ਹੀ ਇਨਕਾਰ ਕਰ ਦਿੱਤਾ ਸੀ। ਅਸੀਂ ਕਿਹਾ ਸੀ ਕਿ ਤੁਸੀਂ ਆਪਣੀ ਕੁੜੀ ਦਾ ਵਿਆਹ ਕਿਤੇ ਹੋਰ ਕਰ ਲਵੋ, ਕਿਉਂਕਿ ਉਹ ਇਹ ਚਾਹ ਰਹੇ ਸੀ ਕਿ ਅਸੀਂ ਆਪਣੇ ਮੁੰਡੇ ਨੂੰ, ਜੋ ਕਿ ਵਿਦੇਸ਼ ਦੇ ਵਿੱਚ ਕੱਚਾ ਹੈ, ਉਸ ਨੂੰ ਇੱਥੇ ਬੁਲਾ ਲਈਏ ਅਤੇ ਇਹ ਉਸ ਦੇ ਨਾਲ ਵਿਆਹ ਕਰਵਾ ਸਕਣ। ਅਸੀਂ ਨਹੀਂ ਚਾਹੁੰਦੇ ਸੀ ਕਿ ਉਸ ਨੂੰ ਕੱਚਾ ਬੁਲਾਇਆ ਜਾਵੇ। ਸੱਸ ਇਹ ਵੀ ਦੱਸਦੀ ਹੈ ਕਿ ਅਸੀਂ ਮੁੰਡੇ ਨੂੰ ਪੱਕਾ ਹੋਣ ਤੋਂ ਬਾਅਦ ਹੀ ਵਿਆਹ ਦੀ ਗੱਲ ਰੱਖੀ ਹੋਈ ਸੀ, ਪਰ ਜਦੋਂ ਇਹ ਆਖਣ ਲੱਗੇ ਕਿ ਉਸ ਨੂੰ ਪਹਿਲਾਂ ਬੁਲਾਵੋ ਤਾਂ ਅਸੀਂ ਆਖ ਦਿੱਤਾ ਸੀ ਕਿ ਅਸੀਂ ਕੁੜੀ ਦੇ ਨਾਲ ਚਲੋ ਨਹੀਂ ਕਰਦੇ ਵਿਆਹ, ਤੁਸੀਂ ਕਿਤੇ ਹੋਰ ਵਿਆਹ ਕਰਵਾਉਣਾ ਤਾਂ ਕਰਵਾ ਲਵੋ, ਪਰ ਮੁੰਡਾ ਉਦੋਂ ਹੀ ਆਏਗਾ ਜਦੋਂ ਉਹ ਪੀ ਆਰ ਹੋਵੇਗਾ। ਤਾਂ ਪੀ ਆਰ ਲੈ ਕੇ ਇਹ ਮੁੰਡਾ ਆਉਂਦਾ।
ਅਤੇ ਇਸ ਦੇ ਨਾਲ ਹੀ ਸਤਾਈ ਫਰਵਰੀ ਨੂੰ ਵਿਆਹ ਹੁੰਦਾ ਹੈ। ਕੁੜੀ ਵਾਲੇ ਆਖਦੇ ਨੇ ਅਤੇ ਉਸ ਦਾ ਭਰਾ ਆਖਦਾ ਹੈ, ਜਿਵੇਂ ਕਿ ਸੱਸ ਦੱਸ ਰਹੀ ਹੈ ਕਿ ਉਹ ਆਖਦੇ ਨੇ ਕਿ ਸਾਡੀ ਧੀ ਦਾ ਹੁਣ ਪਿਆਰ ਪੈ ਗਿਆ ਉਸ ਮੁੰਡੇ ਦੇ ਨਾਲ ਅਤੇ ਉੱਥੇ ਹੀ ਅਸੀਂ ਵਿਆਹ ਕਰਾਂਗੇ ਜਿੱਥੇ ਰਿਸ਼ਤਾ ਕੀਤਾ ਹੈ। ਥਾਰ ਗੱਡੀ ਜੋ ਕਿ ਕੁੜੀ ਵਿਆਹ ਦੇ ਵਿੱਚ ਲੈ ਕੇ ਆਈ ਹੈ, ਸੱਸ ਨੇ ਦੱਸਿਆ ਕਿ ਇਹ ਗੱਡੀ ਕੁੜੀ ਦੇ ਹੀ ਨਾਮ ਕਰਵਾਈ ਹੋਈ ਹੈ ਅਤੇ ਆਪ ਹੀ ਉਹ ਚਲਾਉਂਦੀ ਸੀ ਜਾਂ ਫਿਰ ਉਸ ਦਾ ਭਰਾ ਉਸ ਦੇ ਸਹੁਰੇ ਘਰੋਂ ਕਦੇ ਦਸ ਦਿਨ ਦੇ ਲਈ, ਕਦੇ ਪੰਦਰਾਂ ਦਿਨ ਦੇ ਲਈ ਗੱਡੀ ਲੈ ਕੇ ਜਾਂਦਾ ਸੀ ਅਤੇ ਉੱਥੇ ਜਾ ਕੇ ਉਹ ਪੇਕੇ ਘਰ ਦੇ ਵਿੱਚ ਗੱਡੀ ਨੂੰ ਰੱਖ ਲੈਂਦੇ ਸੀ। ਸੱਸ ਕਹਿੰਦੀ ਹੈ ਕਿ ਅਸੀਂ ਵੀ ਆਪਣੇ ਜਵਾਈਆਂ ਨੂੰ ਗੱਡੀਆਂ ਦਿੱਤੀਆਂ ਨੇ, ਪਰ ਅਸੀਂ ਇਹ ਗੱਡੀਆਂ ਆਪਣੀ ਧੀਆਂ ਦੇ ਨਾਮ ਨਹੀਂ ਲਗਵਾਈਆਂ, ਸਗੋਂ ਜਵਾਈਆਂ ਦੇ ਹੀ ਨਾਂ ਲਵਾ ਕੇ ਦਿੱਤੀਆਂ ਨੇ, ਕਿਉਂਕਿ ਇਹ ਵਿਆਹ ਦੇ ਵਿੱਚ ਉਹਨਾਂ ਨੂੰ ਹੀ ਦਿੱਤੀਆਂ ਗਈਆਂ। ਜਦੋਂ ਕਿ ਗੁਰਪ੍ਰੀਤ ਕੌਰ ਅਤੇ ਉਸਦੇ ਪਰਿਵਾਰ ਦੇ ਵੱਲੋਂ ਇਹ ਥਾਰ ਗੱਡੀ ਕੁੜੀ ਦੇ ਹੀ ਨਾਮ ਲਗਵਾਈ ਗਈ। ਇੱਕ ਵੀਡੀਓ ਜਿਸ ਦੇ ਵਿੱਚ ਉਹ ਕੱਪੜੇ ਸਵਾਉਣ ਵਾਲੇ ਦਾਜ ਦੀਆਂ ਫੋਟੋਆਂ, ਸੀਨਰੀਆਂ ਵੀ ਰੱਖ ਕੇ ਆਪਣੇ ਨਾਲ ਲੈ ਗਈ। ਸੱਸ ਦਾ ਕਹਿਣਾ ਕਿ ਇੱਕ ਵੀਡੀਓ ਜਿਹੜੀ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਇੱਕ ਵੀਡੀਓ ਸਾਹਮਣੇ ਆਈ ਜਿਸ ਦੇ ਵਿੱਚ ਉਹ ਕੱਪੜੇ ਲੈ ਕੇ ਜਾ ਰਹੀ ਹੈ। ਉਸ ਦੇ ਵਿੱਚ ਵੀ ਉਹ ਨਾ ਸਿਰਫ ਕੱਪੜੇ ਸਗੋਂ ਵਿਆਹ ਦੇ ਵਿੱਚ ਮਿਲੀਆਂ ਹੋਈਆਂ ਫੋਟੋਆਂ, ਸੀਨਰੀਆਂ ਤੇ ਹੋਰ ਸਮਾਨ ਵੀ ਰੱਖ ਕੇ ਆਪਣੇ ਨਾਲ ਲੈ ਗਈ। ਜਾਂਦੀ ਜਾਂਦੀ ਉਹ ਐਲ ਸੀ ਡੀ ਤੋੜ ਗਈ, ਹੱਥੀਂ ਪਈ, ਸ਼ੀਸ਼ਾ ਸਭ ਕੁਝ ਤੋੜ ਕੇ ਚਲੀ ਗਈ ਅਤੇ ਜਦੋਂ ਉਸ ਨੂੰ ਇੰਜ ਕਰਨ ਤੋਂ ਰੋਕਿਆ ਗਿਆ ਤਾਂ ਸੱਸ ਆਖਦੀ ਹੈ ਕਿ ਉਸਨੇ ਹੱਥੋਂ ਪਾਈ ਕੀਤੀ ਪਰ ਅਸੀਂ ਨਹੀਂ ਕੀਤੀ। ਇਸ ਵੀਡੀਓ ਦੇ ਵਿੱਚ ਇੰਜ ਵੀ ਜਾਪ ਰਿਹਾ ਸੀ ਕਿ ਜਿਵੇਂ ਸੱਸ ਕੱਪੜੇ ਖਿਲਾਰ ਰਹੀ ਹੋਵੇ, ਪਰ ਉਸ ਦਾ ਕਹਿਣਾ ਹੈ ਕਿ ਮੈਂ ਇਹ ਕੱਪੜੇ ਅਟੈਚੀ ਦੇ ਵਿੱਚ ਪਾ ਰਹੀ ਸੀ। ਸੱਸ ਦੱਸਦੀ ਹੈ ਕਿ ਇਹ ਕੁੜੀ ਸਵੇਰੇ ਸਾਢੇ ਦਸ ਵਜੇ ਉੱਠਦੀ ਸੀ, ਦੁੱਧ ਪੀਂਦੀ ਸੀ ਚਾਕਲੇਟ ਵਾਲਾ, ਫਿਰ ਫਰੂਟਸ ਖਾਂਦੀ ਸੀ ਅਤੇ ਉਸ ਤੋਂ ਬਾਅਦ ਰੋਟੀ ਬਹੁਤ ਘੱਟ ਖਾਂਦੀ ਸੀ, ਸਗੋਂ ਪੀਜ਼ਾ ਆਰਡਰ ਕਰਵਾਇਆ ਜਾਂਦਾ ਸੀ। ਪਾਣੀ ਵੀ ਘੱਟ ਪੀਂਦੀ ਸੀ, ਉਸ ਦੀ ਥਾਂ 'ਤੇ ਇਹ ਜੂਸ ਅਤੇ ਕੋਲਡ ਡਰਿੰਕ ਪੀਂਦੀ ਸੀ। ਸਵੇਰੇ ਸ਼ਾਮ ਇਹ ਪਰਿਵਾਰ ਗੁਰੂ ਘਰ ਜਾਂਦਾ ਹੈ, ਜਿਵੇਂ ਕਿ ਸੱਸ ਆਖਦੀ ਹੈ ਕਿ ਅਸੀਂ ਦੋਵੇਂ ਜੀ ਸਵੇਰੇ ਸ਼ਾਮ ਗੁਰੂ ਘਰ ਦੇ ਵਿੱਚ ਜਾਂਦੇ ਹਾਂ, ਪਰ ਜੋ ਕੁਝ ਇਸ ਕੁੜੀ ਨੇ ਕੀਤਾ ਉਸ ਤੋਂ ਬਾਅਦ ਸਾਡਾ ਗੁਰੂ ਘਰ ਵੀ ਛੁੱਟ ਗਿਆ। ਸੱਸ ਨੇ ਇਹ ਵੀ ਕਿਹਾ ਕਿ ਜੋ ਇਹ ਕਹਿੰਦੀ ਸੀ, ਜੋ ਮੰਗਦੀ ਸੀ, ਅਸੀਂ ਇਸ ਨੂੰ ਮੰਗਵਾ ਕੇ ਦਿੰਦੇ ਸੀ। ਨਾਲ ਹੀ ਇੱਥੇ ਇਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਹਨਾਂ ਦੇ ਘਰ ਦੇ ਵਿੱਚ ਨਸ਼ਾ ਫੁੱਲ ਚੱਲਦਾ ਹੈ, ਨਸ਼ਾ ਫੁੱਲ ਹੈ ਉਹਨਾਂ ਦੇ ਘਰ ਦੇ ਵਿੱਚ। ਇਹ ਆਡੀਓ ਦੇ ਵਿੱਚ, ਵੀਡੀਓ ਦੇ ਵਿੱਚ ਆਸਾਨੀ ਦੇ ਨਾਲ ਸੁਣਿਆ ਜਾ ਸਕਦਾ ਹੈ। ਤਾਂ ਦਾਰੂ ਪੀਂਦੀ ਸੀ ਇਹ ਕੁੜੀ, ਨਸ਼ੇ ਦੇ ਵਿੱਚ ਇਸ ਦੇ ਕੋਲੋਂ ਤੁਰਿਆ ਨਹੀਂ ਜਾਂਦਾ ਸੀ, ਰਿੜਕੇ ਜਾ ਰਹੀ ਹੈ ਅਤੇ ਇੱਥੇ ਆ ਕੇ ਉਸਨੇ ਮੈਡੀਕਲ ਨਸ਼ਾ ਕੀਤਾ। ਸੱਸ ਇਹ ਦੱਸ ਰਹੀ ਹੈ ਕਿ ਇੱਕ ਵੀਡੀਓ ਜੋ ਕਿ ਉਹਨਾਂ ਦੇ ਵੱਲੋਂ ਜਨਤਕ ਕੀਤੀ ਗਈ, ਉਸ ਦੇ ਵਿੱਚ ਕੁੜੀ ਰਿੜਕੇ ਜਾਂਦੀ ਦਿਖਾਈ ਦਿੰਦੀ ਹੈ ਕਿਉਂਕਿ ਉਹ ਨਸ਼ੇ ਦੇ ਵਿੱਚ ਹੈ, ਉਸ ਤੋਂ ਤੁਰਿਆ ਨਹੀਂ ਜਾ ਰਿਹਾ ਅਤੇ ਇਸੇ ਕਰਕੇ ਉਸ ਦੇ ਭਰਾ ਅਤੇ ਮਾਂ ਦੇ ਵੱਲੋਂ ਉਸ ਦੀ ਕੁੱਟਮਾਰ ਵੀ ਕੀਤੀ ਗਈ ਹੈ। ਸੱਸ ਨੇ ਕਿਹਾ ਕਿ ਉਹ ਵਿਆਹ ਤੋਂ ਬਾਅਦ ਵੀ ਨਹੀਂ ਹਟੀ, ਇੱਥੇ ਵੀ ਉਹ ਨਸ਼ਾ ਕਰਦੀ ਸੀ, ਮੈਡੀਕਲ ਨਸ਼ਾ ਲੈਂਦੀ ਸੀ।
ਪਹਿਲਾਂ ਹਾਲਾਂਕਿ ਉਸਨੇ ਬੰਦ ਕਰ ਦਿੱਤਾ ਹੋਣਾ। ਫਿਰ ਉਹਨੇ ਜਦੋਂ ਉਸਦੇ ਘਰਦਿਆਂ ਦੇ ਨਾਲ ਗੱਲਬਾਤ ਕੀਤੀ ਗਈ ਕਿ ਕੁੜੀ ਇੰਜ ਗੋਲੀਆਂ ਖਾਂਦੀ ਹੈ, ਤਾਂ ਉਹਨਾਂ ਨੇ ਕਿਹਾ ਕਿ ਇਹ ਮਾਨਸਿਕ ਤੌਰ 'ਤੇ ਪਰੇਸ਼ਾਨ ਹੈ ਅਤੇ ਇਸ ਨੂੰ ਉਹ ਗੋਲੀਆਂ ਖਾਣ ਦਿੱਤੀਆਂ ਜਾਣ। ਪਰ ਜਦੋਂ ਇਹ ਦਵਾਈ ਚੈੱਕ ਕਰਵਾਈ ਗਈ, ਸੱਸ ਕਹਿੰਦੀ ਹੈ, ਤਾਂ ਪਤਾ ਲੱਗਿਆ ਡਾਕਟਰ ਦੇ ਵੱਲੋਂ ਦੱਸਿਆ ਗਿਆ ਕਿ ਇਹ ਨਸ਼ੇ ਦੀ ਗੋਲੀ ਹੈ। ਹਮੇਸ਼ਾ ਹੀ ਇੰਜ ਹੁੰਦਾ ਰਿਹਾ ਘਰ ਦੇ ਵਿੱਚ ਅਤੇ ਸੱਸ ਆਖਦੀ ਹੈ ਕਿ ਬਾਅਦ ਦੇ ਵਿੱਚ ਜਿਸ ਦਿਨ ਇਹ ਇਕੱਲੀ ਆਈ ਹੈ ਤਾਂ ਅਸੀਂ ਇਸ ਨੂੰ ਕਿਹਾ ਕਿ ਤੇਰੇ ਨਾਲ ਕੋਈ ਕਿਉਂ ਨਹੀਂ ਆਇਆ, ਮਾਂ ਪਿਓ ਜਾਂ ਫਿਰ ਭਰਾ ਤੈਨੂੰ ਛੱਡਣ ਕਿਉਂ ਨਹੀਂ ਆਏ। ਪੰਜ ਤਰੀਕ ਦਾ ਸਮਾਂ, ਸਾਢੇ ਚਾਰ ਵਜੇ ਕੁੜੀ ਘਰ ਪਹੁੰਚੀ ਤਾਂ ਉਹ ਆਖਦੀ ਹੈ ਕਿ ਇਹ ਮੇਰਾ ਘਰ ਹੈ ਅਤੇ ਮੈਂ ਐਵੇਂ ਆ ਸਕਦੀ ਹਾਂ। ਇਸ ਮਗਰੋਂ ਸਾਰੇ ਜਾਣੇ ਚੁੱਪ ਹੋ ਗਏ ਅਤੇ ਫਿਰ ਰਾਤ ਦਾ ਸਮਾਂ ਆਇਆ। ਉਸੇ ਰਾਤ ਸੱਸ ਕਹਿੰਦੀ ਮੈਂ ਡਰਦੀ ਡਰਦੀ ਇਸ ਦੇ ਨਾਲ ਤਾਂ ਪਈ ਰਹੀ ਅਤੇ ਮੇਰਾ ਘਰ ਵਾਲਾ ਯਾਨੀ ਕਿ ਗੁਰਪ੍ਰੀਤ ਕੌਰ ਦਾ ਸਹੁਰਾ ਡਰਦੇ ਮਾਰਿਆਂ ਘਰ ਵੀ ਨਹੀਂ ਰਹਿੰਦਾ, ਸਗੋਂ ਆਪਣੇ ਭਰਾ ਦੇ ਘਰ ਸੌਂਦਾ ਹੈ, ਕਿਉਂਕਿ ਉਸ ਨੂੰ ਡਰ ਹੈ ਕਿ ਜਿਸ ਤਰ੍ਹਾਂ ਦੇ ਨਾਲ ਗੁਰਪ੍ਰੀਤ ਨੇ ਮਾਮੇ ਸਹੁਰੇ 'ਤੇ ਇਲਜ਼ਾਮ ਲਗਾਏ ਨੇ, ਉਸੇ ਤਰ੍ਹਾਂ ਹੀ ਸਹੁਰੇ 'ਤੇ ਵੀ ਗਲਤ ਗੰਦੇ ਇਲਜ਼ਾਮ ਨਾ ਲਗਾ ਦੇਵੇ। ਇਹ ਸਭ ਕੁਝ ਸੱਸ ਆਖ ਰਹੀ ਹੈ। ਸੱਸ ਨੇ ਕਿਹਾ ਕਿ ਉਸ ਰਾਤ ਇਹ ਫੋਨ 'ਤੇ ਲੱਗੀ ਰਹੀ। ਤਾਂ ਸਾਰੀਆਂ ਗੱਲਾਂ ਦੇ ਵਿਚਾਲੇ ਉਹ ਸਾਬਿਤ ਕਰਨਾ ਚਾਹ ਰਹੇ ਨੇ ਇਸ ਦੇ ਸੱਸ ਸਹੁਰਾ ਕਿ ਕੁੜੀ ਵਸਣਾ ਨਹੀਂ ਚਾਹੁੰਦੀ ਸੀ, ਉਸ ਦੇ ਵੱਲੋਂ ਵਸਣ ਵਾਲਾ ਕੋਈ ਕੰਮ ਹੀ ਨਹੀਂ ਕੀਤਾ ਗਿਆ। ਅੱਧਾ ਪਿੰਡ, ਉਸਨੇ ਕਿਹਾ ਸੀ ਗੁਰਪ੍ਰੀਤ ਕੌਰ ਨੇ ਕਿ ਅੱਧਾ ਪਿੰਡ ਮੇਰੀ ਮਸ਼ੀਨ ਦੇ ਵਿੱਚ ਕੱਪੜੇ ਧੋਣ ਆਉਂਦਾ ਸੀ। ਇਸ ਗੱਲ ਨੂੰ ਲੈ ਕੇ ਸੱਸ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਪਿੰਡ ਦੇ ਵਿੱਚ ਐਡੇ ਵੱਡੇ ਵੱਡੇ ਘਰ ਨੇ, ਹਰੇਕ ਦੇ ਘਰ ਮਸ਼ੀਨਾਂ ਨੇ, ਸਾਰਿਆਂ ਦੇ ਕੋਲ ਹੀ ਮਸ਼ੀਨਾਂ ਨੇ ਅਤੇ ਕਈ ਘਰਾਂ ਦੇ ਵਿੱਚ ਤਾਂ ਦੋ ਦੋ ਮਸ਼ੀਨਾਂ ਪਈਆਂ ਨੇ ਅਤੇ ਇਹੋ ਜਿਹੀਆਂ ਗੱਲਾਂ ਕਰ ਰਹੀ ਸੀ। ਇੱਧਰ ਜਦੋਂ ਮਾਮੇ 'ਤੇ ਲੱਗੇ ਇਲਜ਼ਾਮਾਂ ਦੀ ਗੱਲ ਕੀਤੀ ਗਈ ਤਾਂ ਸੱਸ ਦੱਸਦੀ ਹੈ ਕਿ ਉਹ ਹਮੇਸ਼ਾ ਇਸ ਕੁੜੀ ਨੂੰ ਬੇਟਾ ਬੇਟਾ ਕਹਿ ਕੇ ਬੋਲਦੇ ਸੀ, ਕਹਿੰਦੇ ਸੀ ਕਿ ਤੂੰ ਘਰ ਦੇ ਵਿੱਚ ਚੰਗੀ ਤਰ੍ਹਾਂ ਰਹਿ, ਤੂੰ ਕੁਝ ਮਹੀਨੇ ਬਾਅਦ ਵਿਦੇਸ਼ ਚਲੀ ਜਾਣਾ, ਤਾਂ ਘਰ ਦੇ ਵਿੱਚ ਪਿਆਰ ਬਣਾ ਕੇ ਰੱਖ। ਹਾਲਾਂਕਿ ਸੱਸ ਇਹ ਵੀ ਜ਼ਰੂਰ ਦੱਸਦੀ ਹੈ ਕਿ ਸਾਡੇ ਨੂੰਹ ਸੱਸ ਦਾ ਪਿਆਰ ਬਹੁਤ ਜ਼ਿਆਦਾ ਸੀ, ਸ਼ੁਰੂਆਤੀ ਦਿਨਾਂ ਦੇ ਵਿੱਚ ਤਾਂ ਅਸੀਂ ਬਿਲਕੁਲ ਹੀ ਘਿਓ ਖਿਚੜੀ ਵਾਂਗ ਰਹਿੰਦੇ ਸੀ, ਪਰ ਬਾਅਦ ਦੇ ਵਿੱਚ ਜਦੋਂ ਉਸਦੀ ਮਾਂ ਨੇ ਦੇਖਿਆ ਕਿ ਇਹ ਕੁੜੀ ਆਪਣੀ ਸੱਸ ਨਾਲ ਇੰਨੇ ਪਿਆਰ ਨਾਲ ਰਹਿ ਰਹੀ ਹੈ ਤਾਂ ਉਸੇ ਨੇ ਹੀ ਸਭ ਕੁਝ ਖਰਾਬ ਕੀਤਾ। ਸੱਸ ਦੇ ਵੱਲੋਂ ਇਹ ਗੱਲ ਬਾਰ-ਬਾਰ ਦੁਹਰਾਈ ਜਾ ਰਹੀ ਹੈ। ਸੱਸ ਇਹੀ ਆਖਦੀ ਹੈ ਕਿ ਸਾਡਾ ਪਹਿਲਾਂ ਬਹੁਤ ਪਿਆਰ ਸੀ, ਪਰ ਉਸਦੀ ਮਾਂ ਨੇ ਇਹ ਘਰ ਉਜਾੜ ਦਿੱਤਾ। ਤਾਂ ਖੈਰ ਜਦੋਂ ਹੁਣ ਘਰ ਦੇ ਵਿੱਚ ਮਾਮੇ ਨੂੰ ਆਉਣ ਤੋਂ ਸੱਸ ਦੇ ਵੱਲੋਂ ਨਹੀਂ ਰੋਕਿਆ ਗਿਆ, ਸੱਸ ਕਹਿੰਦੀ ਹੈ ਕਿ ਇਹੀ ਕਾਰਨ ਹੈ ਕਿ ਉਸ ਨੂੰ ਗੁੱਸਾ ਸੀ ਅਤੇ ਹੋ ਸਕਦਾ ਹੈ ਕਿ ਇਸ ਦੇ ਚਲਦੇ ਉਹ ਵੱਧ ਚੜ੍ਹ ਕੇ ਕੁਝ ਵੀ ਬੋਲ ਰਹੀ ਹੈ, ਪਰ ਜਿਹੜੇ ਵੀ ਇਲਜ਼ਾਮ ਮਾਮੇ 'ਤੇ ਲੱਗ ਰਹੇ ਨੇ ਉਹ ਸਾਰੇ ਗਲਤ ਨੇ, ਇਹ ਵੀ ਸੱਸ ਆਖ ਰਹੀ ਹੈ। ਕੁੜੀ ਦਾ ਆਪਣੇ ਸਹੁਰੇ ਘਰ ਦੇ ਵਿੱਚ ਇੰਨਾ ਪਿਆਰ ਸੀ, ਸੱਸ ਦਾ ਕਹਿਣਾ ਹੈ ਕਿ ਉਹ ਆਪਣੇ ਪੇਕੇ ਨਹੀਂ ਸਗੋਂ ਇੱਥੇ ਹੀ ਰਹਿਣਾ ਪਸੰਦ ਕਰਦੀ ਸੀ। ਜਦੋਂ ਉਸਦਾ ਆਪਰੇਸ਼ਨ ਹੋਇਆ, ਕੁੜੀ ਕਹਿੰਦੀ ਹੈ ਕਿ ਮੈਨੂੰ ਪਤਾ ਤੱਕ ਨਹੀਂ ਮੇਰਾ ਆਪਰੇਸ਼ਨ ਸੀ। ਸੱਸ ਆਖ ਰਹੀ ਹੈ ਕਿ ਕਿੰਨੀ ਜਗ੍ਹਾ 'ਤੇ ਇਹਨੇ ਸਾਈਨ ਕੀਤੇ ਨੇ, ਇਹਨੂੰ ਪਤਾ ਸੀ ਆਪਰੇਸ਼ਨ ਹੈ, ਪੜ੍ਹੀ ਲਿਖੀ ਕੁੜੀ ਹੈ ਅਤੇ ਉਸ ਦਿਨ ਹਸਪਤਾਲ ਦੇ ਵਿੱਚ ਗੁਰਪ੍ਰੀਤ ਦੇ ਮਾਂ-ਪਿਓ ਵੀ ਮੌਜੂਦ ਸੀ, ਚਾਹੇ ਤਾਂ ਕਿਤੋਂ ਵੀ ਜਾ ਕੇ ਪਤਾ ਕਰ ਲਿਆ ਜਾਵੇ।
ਇੱਕ ਵੀਡੀਓ ਸੱਸ ਦੇ ਵੱਲੋਂ ਸਹੁਰਾ ਪਰਿਵਾਰ ਦੇ ਵੱਲੋਂ ਵਾਇਰਲ ਕਰਨ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਕੋਲ ਤਾਂ ਇਹੋ ਇਹੋ ਜਿਹੀਆਂ ਫੋਟੋਆਂ ਪਈਆਂ ਨੇ ਜਿਨ੍ਹਾਂ ਨੂੰ ਦੇਖ ਕੇ ਕਿਸੇ ਨੂੰ ਵੀ ਸ਼ਰਮ ਆ ਜਾਵੇ, ਪਰ ਉਹ ਜਨਤਕ ਨਹੀਂ ਕਰਨਾ ਚਾਹੁੰਦੇ ਕਿਉਂਕਿ ਉਹਨਾਂ ਦੇ ਘਰ ਵੀ ਧੀਆਂ ਭੈਣਾਂ ਹੈਗੀਆਂ ਨੇ। ਹਾਲਾਂਕਿ ਹੁਣ ਜਦੋਂ ਆਪਣੀ ਧੀ ਦੀ ਗੱਲ ਕਰਦੇ ਨੇ ਤਾਂ ਇਹ ਵੀ ਨਾਲ ਸਪਸ਼ਟ ਕਰਦੇ ਚੱਲਦੇ ਨੇ ਕਿ ਸਾਡੀ ਧੀ ਦੀ ਕੋਰਟ ਮੈਰਿਜ ਹੋ ਚੁੱਕੀ ਹੈ ਵਿਦੇਸ਼ ਦੇ ਵਿੱਚ, ਅਸੀਂ ਖੁਦ ਰਿੰਗ ਸੈਰੇਮਨੀ ਵੀ ਕਰਵਾ ਕੇ ਆਏ ਹਾਂ ਅਤੇ ਉਹ ਇਹਨਾਂ ਦੋਹਾਂ ਦੇ ਵਿਆਹ ਦੇ ਵਿੱਚ ਆਇਆ ਵੀ ਸੀ। ਪੂਰਾ ਪਿੰਡ ਇਸ ਗੱਲ ਦਾ ਗਵਾਹ ਹੈ ਕਿ ਉਹ ਸਾਡਾ ਜਵਾਈ ਹੈ, ਜਦੋਂ ਕਿ ਗੁਰਪ੍ਰੀਤ ਆਖਦੀ ਹੈ ਕਿ ਉਸਦੀ ਇਹ ਨਨਾਣ ਗੈਰ ਸਬੰਧਾਂ ਦੇ ਤੌਰ 'ਤੇ ਕਿਸੇ ਗੈਰ ਮਰਦ ਦੇ ਨਾਲ ਰਹਿ ਰਹੀ ਹੈ, ਜੋ ਕਿ ਸੱਸ ਦਾ ਕਹਿਣਾ ਬਿਲਕੁਲ ਝੂਠ ਹੈ। ਉਸ ਦੀ ਕੋਰਟ ਮੈਰਿਜ ਹੋ ਚੁੱਕੀ ਹੈ ਅਤੇ ਉਹ ਆਪਣੇ ਪਤੀ ਦੇ ਨਾਲ ਹੀ ਵਿਦੇਸ਼ ਦੇ ਵਿੱਚ ਰਹਿ ਰਹੀ ਹੈ। ਇੰਨਾ ਸਭ ਕੁਝ ਠੀਕ ਹੁੰਦੇ ਸੁਣਦੇ ਸ਼ੁਰੂਆਤੀ ਦਿਨਾਂ ਦੇ ਵਿੱਚ ਸਭ ਕੁਝ ਵਿਗੜਿਆ ਕਦੋਂ? ਮਾਡਲਿੰਗ ਤੋਂ ਮਨਾ ਕੀਤਾ ਜਾਂਦਾ ਕੁੜੀ ਨੂੰ, ਟੈਟੂ ਵੀ ਨਹੀਂ ਪਸੰਦ ਹੁੰਦੇ ਹਾਲਾਂਕਿ ਮੁੰਡੇ ਨੂੰ, ਪਰ ਫਿਰ ਵੀ ਇਹ ਕੁੜੀ ਬਣਾਉਂਦੀ ਹੈ। ਪਰ ਇੱਕ ਨਵਾਂ ਟੈਟੂ ਹੁਣ ਜਦੋਂ ਇਸਨੇ ਛਪਵਾ ਲਿਆ ਤਾਂ ਇਹ ਰੌਲਾ ਪਾਉਣ ਦਾ ਕਾਰਨ ਬਣ ਰਿਹਾ ਹੈ, ਇਸ ਕਰਕੇ ਕਿਉਂਕਿ ਸੱਸ ਦਾ ਕਹਿਣਾ ਹੈ ਕਿ ਸਾਡੇ ਕੋਲ ਇਸ ਦੀ I D ਤੋਂ ਇੱਕ ਮੈਸੇਜ ਆਇਆ, ਇੱਕ ਹੱਥ ਦੇ ਵਿੱਚ ਹੱਥ ਪਾ ਕੇ ਇੱਕ ਵੀਡੀਓ ਫੋਟੋ ਜੋ ਵੀ ਉਹਨਾਂ ਦੇ ਕੋਲ ਹੈ ਪ੍ਰੂਫ ਦੇ ਤੌਰ 'ਤੇ, ਕਹਿੰਦੇ ਨੇ ਕਿ ਉਹ ਲਿਖਦੀ ਹੈ ਕਿ ਮੈਨੂੰ ਤੇਰੇ ਤੋਂ ਜ਼ਿਆਦਾ ਪਿਆਰ ਕਰਨ ਵਾਲਾ ਮਿਲ ਚੁੱਕਿਆ ਹੈ। ਗੁਰਪ੍ਰੀਤ ਦੀ I D ਤੋਂ ਮੈਸੇਜ, ਇਹ ਕਿਹਾ ਜਾ ਰਿਹਾ ਹੈ ਕਿ ਉਹ ਕਿਸੇ ਹੋਰ ਮੁੰਡੇ ਦੇ ਨਾਲ ਹੈ। ਇਹ ਵੀ ਸੱਸ ਦੱਸ ਰਹੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਉਹ ਤੀਸਰੇ ਚੌਥੇ ਦਿਨ ਹੀ ਕਿਸੇ ਹੋਰ ਮੁੰਡੇ ਦੇ ਨਾਲ ਹੈ, ਜਦੋਂ ਕਿ ਉਸਦੇ ਪਤੀ ਨੂੰ, ਆਪਣੇ ਹੀ ਪਤੀ ਨੂੰ ਕਿਸ ਤਰ੍ਹਾਂ ਦੇ ਨਾਲ ਉਹ ਭੁਲਾ ਚੁੱਕੀ ਹੈ। ਗੱਲਾਂ ਸੱਸ ਦੱਸ ਰਹੀ ਹੈ। ਤਾਂ ਪੁਲਿਸ ਦੇ ਵੱਲੋਂ ਆਪਣੀ ਕਾਰਵਾਈ ਕੀਤੀ ਜਾ ਰਹੀ ਹੈ, ਜਾਂਚ ਪੜਤਾਲ ਜਾਰੀ ਹੈ। ਦੋਹਾਂ ਪਾਸੇ ਦੇ ਪੱਖ ਸਾਹਮਣੇ ਵੀ ਆ ਰਹੇ ਨੇ ਅਤੇ ਆਪਣੀ ਆਪਣੀ ਗੱਲਬਾਤ ਵੀ ਰੱਖ ਰਹੇ ਨੇ। ਹੁਣ ਇੱਕ ਉਸ ਦਿਨ ਦੀ ਗੱਲ ਕਰ ਲੈਂਦੇ ਹਾਂ ਜਿਸ ਦਿਨ ਗੁਰਪ੍ਰੀਤ ਆਖਰੀ ਵਾਰ ਆਪਣੇ ਸਹੁਰੇ ਘਰ ਦੇ ਵਿੱਚ ਸੀ ਅਤੇ ਉਸੇ ਦਿਨ ਹੀ ਇਸ ਸਹੁਰੇ ਘਰ ਦੇ ਵਿੱਚ ਕਿਸੇ ਦੀ ਮਰਗਤ ਹੁੰਦੀ ਹੈ। ਮਰਗਤ ਤਾਏ ਦੀ ਹੋਈ ਸੀ ਅਤੇ ਜਦੋਂ ਸੱਸ ਨੇ ਕਿਹਾ ਕਿ ਨਾਲ ਦੇ ਘਰ ਦੇ ਵਿੱਚ ਹੀ ਮਰਗਤ ਹੋਈ ਹੈ, ਤੇਰਾ ਤਾਇਆ ਲੱਗਦਾ ਹੈ, ਤੂੰ ਕੱਪੜੇ ਬਦਲ ਲੈ ਅਤੇ ਉੱਥੇ ਚੱਲ, ਤਾਂ ਗੁਰਪ੍ਰੀਤ ਦੇ ਵੱਲੋਂ ਇਹ ਕਿਹਾ ਗਿਆ, ਜਿਵੇਂ ਕਿ ਸੱਸ ਦੱਸ ਰਹੀ ਹੈ, ਕਿ ਚੰਗਾ ਹੋਇਆ ਮਰ ਗਿਆ, ਤੁਸੀਂ ਵੀ ਮਰ ਜਾਓ, ਸਾਰੇ ਮਰ ਜਾਓ, ਇਸ ਤਰ੍ਹਾਂ ਦੇ ਨਾਲ ਉਸ ਦੇ ਵੱਲੋਂ ਬੋਲਿਆ ਗਿਆ। ਗੁਰਪ੍ਰੀਤ ਕੌਰ ਦੀ ਸੱਸ ਕਹਿੰਦੀ ਹੈ ਕਿ ਮੈਂ ਸਿਰਫ ਇਹੀ ਕਿਹਾ ਸੀ ਕਿ ਤਾਇਆ ਜੀ ਮਰ ਗਿਆ, ਤੂੰ ਵੀ ਸੂਟ ਪਾ ਤੇ ਉੱਧਰ ਨੂੰ ਆ ਜਾ। ਇਹ ਸਭ ਕੁਝ ਉਸਦੇ ਮੂੰਹੋਂ ਸੁਣਨ ਤੋਂ ਬਾਅਦ ਜਦੋਂ ਗੁਰਪ੍ਰੀਤ ਨੇ ਬੁਰਾ ਭਲਾ ਕਹਿਣਾ ਸ਼ੁਰੂ ਕੀਤਾ ਤਾਂ ਸੱਸ ਚੁੱਪ ਕਰਕੇ ਬਾਹਰ ਆ ਗਈ। ਉਹ ਅੰਦਰ ਕਿਸੇ ਹੋਰ ਮੁੰਡੇ ਦੇ ਨਾਲ ਉਸ ਸਮੇਂ ਗੱਲ ਕਰ ਰਹੀ ਸੀ। ਸੱਸ ਨੇ ਕਿਹਾ ਹੈ ਕਿ ਜਦੋਂ ਮੈਂ ਉਸਨੂੰ ਬਾਹਰ ਆਉਣ ਦੇ ਲਈ ਕਿਹਾ ਤਾਂ ਉਹ ਕਿਸੇ ਹੋਰ ਮੁੰਡੇ ਦੇ ਸੰਪਰਕ ਦੇ ਵਿੱਚ ਸੀ ਅਤੇ ਆਖਦੀ ਸੀ ਕਿ ਮੇਰਾ ਭਰਾ ਹੈ ਫੋਨ 'ਤੇ, ਪਰ ਸੱਸ ਨੂੰ ਨਹੀਂ ਪਤਾ ਕਿ ਕੌਣ ਹੈ ਉਹ।
ਤਾਂ ਫੋਨ ਉਸ ਸਮੇਂ ਇਸਨੇ ਰਿਕਾਰਡਿੰਗ ਸ਼ੁਰੂ ਕਰ ਲਈ ਸੀ ਅਤੇ ਅੰਦਰ ਇਕੱਲੀ ਨੇ ਹੀ ਚੀਕਾਂ ਮਾਰਨੀਆਂ ਸ਼ੁਰੂ ਕੀਤੀਆਂ। ਕਹਿੰਦੀ ਮੇਰਾ ਫੋਨ ਲੈ ਗਏ ਖੋਹ ਕੇ। ਸਰਪੰਚ ਸਾਹਿਬ ਨੇ ਚੁੱਪ ਕਰਵਾਉਣਾ ਸ਼ੁਰੂ ਕੀਤਾ, ਪਰ ਉਸ ਤੋਂ ਮਗਰੋਂ ਇਸਨੇ ਗੋਲਡ ਵਾਲੀ ਹੱਥ ਦੇ ਵਿੱਚ ਕਿੱਟ ਫੜੀ ਹੋਈ ਸੀ, ਉਸ ਦੇ ਵਿੱਚ ਸਾਰਾ ਗੋਲਡ ਸੀ ਅਤੇ ਉਸ ਨੂੰ ਘੁੱਟ ਕੇ ਫੜਿਆ ਹੋਇਆ ਆਪਣੇ ਸੀਨੇ ਲਾਇਆ ਹੋਇਆ ਸੀ। ਇਹ ਸਭ ਕੁਝ ਸੱਸ ਦੱਸ ਰਹੀ ਹੈ, ਜਿਸ ਤਰ੍ਹਾਂ ਅਸੀਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰ ਰਹੇ ਹਾਂ। ਆਖਰੀ ਦਿਨਾਂ ਦੀ ਗੱਲ ਹੈ, ਜਦੋਂ ਆਖਰੀ ਵਾਰ ਇਹ ਉਸ ਘਰ ਦੇ ਵਿੱਚ ਸੀ ਅਤੇ ਉੱਥੋਂ ਇਹ ਵਾਪਸ ਆਉਂਦੀ ਹੈ ਗੁਰਪ੍ਰੀਤ ਕੌਰ। ਫਿਰ ਇਸ ਮਗਰੋਂ ਸਹੁਰੇ ਪਰਿਵਾਰ ਨੇ ਪੁਲਿਸ ਬੁਲਾਈ ਅਤੇ ਪਹਿਲਾਂ ਕਹਿੰਦੀ ਰਹੀ ਕਿ ਘਰ ਦੇ ਸਾਰੇ ਦਰਵਾਜ਼ੇ ਬੰਦ ਨੇ, ਸਭ ਕੁਝ ਬੰਦ ਕੀਤਾ ਹੋਇਆ, ਕਮਰੇ ਬੰਦ ਨੇ, ਪਰ ਮਗਰੋਂ ਇਸ ਨੇ ਹੀ ਚਾਬੀਆਂ ਦੇ ਨਾਲ ਕਮਰੇ ਖੋਲ੍ਹੇ ਅਤੇ ਘਰਦਿਆਂ ਨੂੰ ਅੰਦਰ ਬਿਠਾਇਆ, ਆਪ ਹੀ ਖੋਲ੍ਹਦੀ ਰਹੀ ਅਤੇ ਇਸ ਦੀ ਵੀ ਵੀਡੀਓ ਸਹੁਰਾ ਪਰਿਵਾਰ ਕਹਿੰਦਾ ਹੈ ਕਿ ਸਾਡੇ ਕੋਲ ਹੈ। ਸਾਰੇ ਲੋਕ ਇਹਨੇ ਹੀ ਖੁਦ ਹੀ ਖੋਲ੍ਹੇ ਨੇ ਅਤੇ ਜਾਂਦੀ ਜਾਂਦੀ ਇਹ ਡੀ ਵੀ ਆਰ ਨਾਲ ਲੈ ਗਈ ਅਤੇ ਉਹਨਾਂ ਦੀ ਐਲ ਸੀ ਡੀ ਭੰਨ ਗਈ। ਸੱਸ ਦਾ ਇਹੀ ਕਹਿਣਾ। ਚਲਦੇ ਚਲਦੇ ਹੋਏ ਕੁਝ ਕੈਮਰਿਆਂ ਦੇ ਵਿੱਚੋਂ ਰਿਕਾਰਡਿੰਗਸ ਉਸ ਦੇ ਉਹਨਾਂ ਪਰਿਵਾਰਕ ਮੈਂਬਰਾਂ ਨੇ ਦੇਖੀ ਹੈ ਜਿਹੜੇ ਕਿ ਉਸ ਸਮੇਂ ਔਨ ਕੈਮਰਿਆਂ ਨੂੰ ਦੇਖ ਰਹੇ ਸੀ ਅਤੇ ਉਸ ਦੇ ਵਿੱਚ ਹੀ ਕੁੜੀ ਨੂੰ ਲੈ ਕੇ ਕਈ ਖੁਲਾਸੇ ਅਤੇ ਕਈ ਜਾਣਕਾਰੀ ਜਿਹੜੀ ਉਹਨਾਂ ਦੇ ਕੋਲ ਹੈਗੀ ਸੀ ਉਹ ਵੀਡੀਓ ਦੇ ਰਾਹੀਂ ਉਹਨਾਂ ਨੇ ਪੇਸ਼ ਕੀਤੀ ਹੈ। ਸਰਪੰਚ ਪ੍ਰਗਟ ਸਿੰਘ ਦੇ ਵੱਲੋਂ ਵੀ ਇਹੀ ਕਿਹਾ ਗਿਆ ਕਿ ਇਹ ਗੁਰੂ ਘਰ ਦੇ ਨਾਲ ਪਿਆਰ ਰੱਖਣ ਵਾਲੇ ਜੀ ਨੇ, ਬਹੁਤ ਵਧੀਆ ਬੰਦੇ ਨੇ। ਮੁੰਡੇ ਦੇ ਪਿਤਾ ਚੰਗੇ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ ਅਤੇ ਉਹਨਾਂ ਦੇ ਰਿਸ਼ਤੇਦਾਰ ਭਾਵੇਂ ਉਹ ਮਾਮਾ ਹੋਵੇ ਜਾਂ ਫਿਰ ਹੋਰ ਸਾਰੇ ਰਿਸ਼ਤੇਦਾਰ, ਇਹ ਸਾਰੇ ਹੀ ਚੰਗੇ ਨੇ। ਪਰ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕੁੜੀ 'ਤੇ ਇਹ ਇਲਜ਼ਾਮ ਲਗਾਉਂਦੇ ਹੋਏ ਕਿ ਉਹ ਕੁੜੀ ਨਸ਼ੇ ਦੇ ਵਿੱਚ ਹੁੰਦੀ ਸੀ, ਆਪ ਹੀ ਗੱਡੀ ਲੈ ਕੇ ਕਿਤੇ ਚਲੀ ਜਾਂਦੀ ਸੀ ਬਿਨਾਂ ਦੱਸੇ, ਜਦੋਂ ਆਉਣਾ ਨਸ਼ੇ ਦੇ ਵਿੱਚ ਆਉਣਾ, ਮੈਡੀਕਲ ਨਸ਼ਾ ਉਸਦੇ ਪਰਸ ਦੇ ਵਿੱਚੋਂ ਮਿਲਿਆ। ਤਾਂ ਕਰੀਬ ਤਿੰਨ ਸੌ ਬੰਦੇ ਜਦੋਂ ਦੁੱਖ ਮਨਾਉਣ ਆਏ ਹੋਏ ਸੀ ਮਰਗਤ ਵਾਲੇ ਦਿਨ, ਤਾਂ ਉਸ ਦਿਨ ਦਾ ਇਹ ਕਲੇਸ਼ ਹੋਇਆ। ਇਸ ਕਰਕੇ ਕਈ ਗਵਾਹ ਇਸ ਮਾਮਲੇ ਦੇ ਵਿੱਚ ਨੇ, ਜਿਵੇਂ ਕਿ ਪਿੰਡ ਵਾਲਿਆਂ ਦੇ ਦੇ ਨਾਮ ਲੈ ਕੇ ਦੱਸ ਰਹੇ ਨੇ ਇਹ ਸਹੁਰਾ ਪਰਿਵਾਰ ਵਾਲੇ। ਉਹ ਕਹਿ ਰਹੇ ਨੇ ਕਿ ਇੱਕ ਬਜ਼ੁਰਗ ਆਇਆ ਇਹ ਗੁਰਪ੍ਰੀਤ ਕੌਰ ਨੂੰ ਸਮਝਾਉਣ ਦੇ ਲਈ ਕਿ ਇੱਥੇ ਲਾਸ਼ ਪਈ ਹੈ, ਤੂੰ ਇੰਜ ਨਾ ਕਰ, ਤਾਂ ਇਹ ਨਸ਼ੇ ਦੇ ਵਿੱਚ ਸੀ ਅਤੇ ਇਸਨੇ ਬਜ਼ੁਰਗ ਦੀ ਦਾੜ੍ਹੀ ਫੜ ਲਈ। ਪਿੰਡ ਦੇ ਗਵਾਹ ਹੈਗੇ ਨੇ ਇਸੇ ਪਿੰਡ ਦੇ ਵਿੱਚ ਕੁਝ ਲੋਕ। ਮੁੰਡੇ ਦੇ ਤਾਇਆ ਜੀ ਦੱਸਦੇ ਨੇ ਕਿ ਸ਼ਾਮ ਨੂੰ ਇਹ ਇਕੱਲੀ ਆਉਂਦੀ ਹੈ, ਥਾਰ ਲਿਆਂਦੀ ਹੈ, ਘਰ ਨੂੰ ਆ ਗਈ ਅਤੇ ਸਾਰੇ ਹੈਰਾਨ ਹੋਏ ਕਿ ਇਹ ਇਕੱਲੀ ਕਿਵੇਂ ਆ ਗਈ। ਉਸ ਦਿਨ ਹੀ ਇਹਨਾਂ ਦੇ ਤਾਇਆ ਜੀ ਦਾ ਐਕਸੀਡੈਂਟ ਹੋਇਆ ਸੀ, ਜਿਨ੍ਹਾਂ ਦੀ ਮੌਤ ਹੋਈ ਹੈ। ਦੱਸਿਆ ਗਿਆ ਕਿ ਉਹ ਹਸਪਤਾਲ ਦੇ ਵਿੱਚ ਨੇ ਅਤੇ ਕੱਲ੍ਹ ਨੂੰ ਗੱਲ ਕਰਾਂਗੇ, ਪਰ ਕੁਝ ਸਮੇਂ ਬਾਅਦ ਤਾਇਆ ਜੀ ਦੀ ਜਾਨ ਚਲੀ ਗਈ ਅਤੇ ਘਰ ਦੇ ਵਿੱਚ ਇਹ ਬੈਠੀ ਜਦੋਂ ਇਸ ਨੂੰ ਉੱਧਰ ਜਾਣ ਦੇ ਲਈ ਕਿਹਾ ਗਿਆ ਤਾਂ ਇਹ ਗਈ ਨਹੀਂ। ਪਰ ਜਿਸ ਦਿਨ ਇਹ ਆਉਂਦੀ ਹੈ ਤਾਂ ਉਸ ਦਿਨ ਇਸ ਦੇ ਸੂਟ ਦੇ ਉੱਪਰ ਕੁਝ ਧੱਬੇ ਸੀ। ਤਾਇਆ ਜੀ ਨੇ ਪੁੱਛਿਆ ਕਿ ਇਹ ਕਾਹਦੇ ਨੇ, ਤਾਂ ਉਸਨੇ ਕਿਹਾ ਕਿ ਮੈਂ ਰਸਤੇ ਦੇ ਵਿੱਚ ਕੁਝ ਖਾਣ ਵਾਸਤੇ ਲਿਆ ਸੀ। ਤਾਂ ਇੱਕ ਦਿਨ ਪਹਿਲਾਂ ਉਹ ਆਉਂਦੀ ਹੈ ਸ਼ਾਮ ਨੂੰ ਅਤੇ ਅਗਲੇ ਦਿਨ ਸਵੇਰੇ ਹੀ ਡਰਾਮਾ ਸ਼ੁਰੂ ਹੁੰਦਾ, ਇਹ ਸਾਰਾ ਹੰਗਾਮਾ ਸ਼ੁਰੂ ਹੁੰਦਾ, ਜਿਸ ਦੇ ਵਿੱਚ ਸੱਸ ਦੇ ਵੱਲੋਂ ਕਈ ਤਰ੍ਹਾਂ ਦੇ ਇਲਜ਼ਾਮ, ਸੱਸ ਦੇ ਵੱਲੋਂ ਕਈ ਤਰ੍ਹਾਂ ਦੀਆਂ ਚੀਜ਼ਾਂ ਕੀਤੀਆਂ ਗਈਆਂ ਅਤੇ ਇੱਧਰ ਨੂੰਹ ਦੇ ਵੱਲੋਂ ਕਈ ਤਰ੍ਹਾਂ ਦੀਆਂ ਚੀਜ਼ਾਂ ਅਤੇ ਗੱਲਾਂ ਸਾਹਮਣੇ ਰੱਖੀਆਂ ਗਈਆਂ। ਪਰ ਫਿਰ ਜਦੋਂ ਸਵੇਰ ਦਾ ਸਮਾਂ ਆਇਆ।
ਤਾਂ ਉਸ ਨੂੰ ਅੱਠ ਨੌ ਵਜੇ ਕਿਹਾ ਗਿਆ ਸੀ ਕਿ ਤੂੰ ਕੱਪੜੇ ਬਦਲ ਅਤੇ ਉੱਧਰ ਜਾਇਆ, ਪਰ ਉਹ ਕੁੜੀ ਉੱਧਰ ਨਹੀਂ ਗਈ, ਸਗੋਂ ਉਸਨੇ ਮਿਸਬਿਹੇਵ ਕੀਤਾ। ਫਿਰ ਉਸਦੇ ਮਾਂ-ਪਿਓ ਆ ਗਏ ਅਤੇ ਘਰ ਦੇ ਵਿੱਚ ਹੰਗਾਮਾ ਦੁੱਗਣਾ ਹੋ ਗਿਆ। ਇੱਕ ਪਾਸੇ ਸੰਸਕਾਰ ਹੋਣਾ ਸੀ ਤਾਇਆ ਜੀ ਦਾ ਅਤੇ ਦੂਸਰੇ ਪਾਸੇ ਇਸ ਨੂੰਹ ਅਤੇ ਸੱਸ ਦੀ ਲੜਾਈ ਦਾ ਤਮਾਸ਼ਾ ਲੋਕ ਦੇਖ ਰਹੇ ਸਨ। ਇਹ ਸਾਰੀ ਖਬਰ ਤੁਹਾਡੇ ਸਾਹਮਣੇ ਰੱਖ ਦਿੱਤੀ ਗਈ ਹੈ, ਪਰ ਇਹ ਉਹ ਪੱਖ ਹੈ ਜਿਹੜਾ ਕਿ ਸੱਸ ਦੇ ਵੱਲੋਂ ਦੱਸਿਆ ਗਿਆ ਕਿ ਉਸ ਰਾਤ, ਉਸ ਸ਼ਾਮ ਨੂੰ ਕੀ ਹੋਇਆ ਸੀ। ਉਸ ਦਿਨ ਜਦੋਂ ਤਾਇਆ ਜੀ ਦੀ ਜਾਨ ਗਈ ਹੈ, ਉਹਨਾਂ ਦੇ ਨਾਲ ਦੇ ਹੀ ਘਰ ਦੇ ਵਿੱਚ ਹੋਇਆ ਸੀ ਇਹ ਸਭ ਕੁਝ ਅਤੇ ਦੂਸਰੇ ਪਾਸੇ ਗੁਰਪ੍ਰੀਤ ਅਤੇ ਉਸਦੇ ਪਰਿਵਾਰ ਦੇ ਵੱਲੋਂ ਇਹ ਹੰਗਾਮਾ ਕੀਤਾ ਗਿਆ। ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਸਿੱਧੇ ਤੌਰ ਤੇ ਸਾਫ਼ ਹੋ ਜਾਣਾ, ਕਿਉਂਕਿ ਪੂਰੇ ਪਿੰਡ ਨੂੰ ਪਤਾ ਹੋਣੀ ਹੈ ਕਿ ਮਰਗਤ ਕਦੋਂ ਹੋਈ ਸੀ ਅਤੇ ਇਹ ਵੀ ਪਤਾ ਹੋਣਾ ਕਿ ਕਿਸ ਘਰ ਦੇ ਵਿੱਚ ਕਲੇਸ਼ ਕਿਵੇਂ ਹੋਇਆ, ਕਿੰਨੀ ਦੇਰ ਹੋਇਆ, ਕੀ ਕੁਝ ਹੋਇਆ ਸੀ ਉਸ ਦੇ ਵਿੱਚ, ਕਿਉਂਕਿ ਪਿੰਡਾਂ ਦੇ ਵਿੱਚ ਆਮ ਤੌਰ ਤੇ ਇਹ ਗੱਲਾਂ ਲੁਕੀਆਂ ਛਿਪੀਆਂ ਨਹੀਂ ਰਹਿੰਦੀਆਂ। ਅਤੇ ਜਦੋਂ ਗੁਰਪ੍ਰੀਤ ਕੌਰ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹੀ ਆਖ ਰਹੀ ਹੈ ਆਪਣੀਆਂ ਹੁਣ ਆਈਆਂ ਨਵੀਆਂ ਵੀਡੀਓਜ਼ ਦੇ ਵਿੱਚ ਕਿ ਮੈਂ ਨਸ਼ਾ ਨਹੀਂ ਕਰਦੀ, ਚਾਹੇ ਤਾਂ ਮੇਰਾ ਟੈਸਟ ਕਰਵਾ ਲਵੋ। ਪਰ ਇੱਧਰੋਂ ਇਸ ਪਰਿਵਾਰ ਸਮੇਤ ਕੁਝ ਹੋਰ ਮੋਤਬਰ ਬੰਦਿਆਂ ਦੇ ਵੱਲੋਂ ਜੋ ਕੁਝ ਦੱਸਿਆ ਜਾ ਰਿਹਾ, ਉਹ ਸੁਣਨ ਤੋਂ ਬਾਅਦ ਗੁਰਪ੍ਰੀਤ ਕੌਰ ਸ਼ੱਕੀ ਜਾਪ ਰਹੀ ਹੈ। ਪਰ ਉਸ ਦੇ ਵੱਲੋਂ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਮੇਰੀ ਮਾਰਕੁੱਟ ਹੋਈ ਜਾਂ ਫਿਰ ਬਾਕੀ ਦੀਆਂ ਸਾਰੀਆਂ ਚੀਜ਼ਾਂ, ਉਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਪਰਚਾ ਦਰਜ ਹੋ ਚੁੱਕਿਆ। ਇਹ ਕਹਿਣਾ ਸੱਸ ਸਹੁਰੇ ਦਾ ਹੀ ਕਿ ਸਾਡੇ ਤੇ ਦੋ ਪਰਚੇ ਪੈ ਚੁੱਕੇ ਨੇ ਅਤੇ ਕਿਤੇ ਹੋਰ ਵੀ ਸਾਨੂੰ ਪੇਸ਼ ਹੋਣ ਦੇ ਲਈ ਕਿਹਾ ਗਿਆ। ਤਾਂ ਖੈਰ ਕੁਝ ਸਮੇਂ ਬਾਅਦ ਇਹ ਸਾਰੀਆਂ ਚੀਜ਼ਾਂ ਸਾਫ਼ ਹੋ ਜਾਣੀਆਂ ਨੇ, ਪਤਾ ਲੱਗ ਜਾਣਾ ਕਿ ਕੌਣ ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਸੱਚ ਬੋਲ ਰਿਹਾ ਸੀ ਅਤੇ ਕੌਣ ਝੂਠ ਦਾ ਸਹਾਰਾ ਲੈ ਕੇ ਦੂਜੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਦੇ ਵਿੱਚ ਸੀ।
ਇਹ ਇੱਕ ਨਾ ਮੈਨੂੰ ਹੋਰ ਚੀਜ਼ ਕਹਿੰਦੇ ਹੁੰਦੇ ਸੀ ਜੀ, ਕਹਿੰਦੇ ਸੀ ਸਾਡੇ ਜਿਹੜੇ ਚਾਚੇ ਤਾਏ ਆ ਨਾ, ਉਹਨਾਂ ਨੂੰ ਵੀ ਉਹਨਾਂ ਦੇ ਘਰ ਬੁਲਟ ਆਏ ਨੇ ਤੇ ਤੁਸੀਂ ਬੁਲਟ ਦੇਣਾ ਆ। ਠੀਕ ਹੈ, ਮੈਂ ਆਪਣੇ ਘਰਦਿਆਂ ਨੂੰ ਉਸ ਚੀਜ਼ਾਂ ਲਈ ਵੀ ਕਿਹਾ ਆ ਹਨਾ ਕਿ ਤੁਸੀਂ ਗੱਡੀ ਦੇ ਨਾਲ ਨਾਲ ਬੁਲਟ ਵੀ ਦਿਓ। ਅਸੀਂ ਪਰ ਮੈਨੂੰ ਇੱਕ ਗੱਲ ਦੱਸੋ, ਕਿਹੜਾ ਬੰਦਾ ਚਾਚੇ ਤਾਇਆਂ ਨੂੰ ਬੁਲਟ ਦਿੰਦਾ ਆ? ਇਹਨਾਂ ਨੇ ਪਲੱਸ ਪੈਸੇ ਵੀ ਉਦੋਂ ਮੇਰੇ ਤੋਂ ਲਏ ਜਦੋਂ ਮੈਂ ਅਨਮੈਰਿਡ ਸੀਗੀ, ਜਦੋਂ ਮਤਲਬ ਉਹ ਜਿੱਥੇ ਤੁਸੀਂ ਸੀਸੀਟੀਵੀ ਕੈਮਰਾ ਵੇਖ ਰਹੇ ਹੋ, ਮੈਨੂੰ ਮਾਰ ਨਹੀਂ ਰਹੇ, ਕਿਉਂਕਿ ਮੈਂ ਇੱਕ ਜਿੱਦ ਰੱਖੀ ਸੀਗੀ ਕਿ ਪਾਪਾ ਉਹਨਾਂ ਨੂੰ ਬੁਲਟ ਦੋ, ਅਰਸ਼ ਨੂੰ ਹਾਰਲੇ ਆਉਣਾ, ਅਰਸ਼ ਨੇ ਇੰਡੀਆ ਆਉਣਾ, ਆਪਾਂ ਗੱਡੀ ਵੀ ਦੇ ਰਹੇ ਹਾਂ, ਆਪਾਂ ਹਾਰਲੇ ਵੀ ਦੇਣਾ ਆ। ਤੇ ਉਸ ਵਜ੍ਹਾ ਤੋਂ ਮੈਂ ਆਪਣੇ ਘਰ ਦੇ ਵਿੱਚ ਜਿੱਦ ਰੱਖੀ। ਕੋਈ ਵੀ ਕੁੜੀ ਇੰਨੀ, ਕੋਈ ਵੀ ਘਰ ਤੋਂ ਇੰਨਾ ਉਹ ਨਹੀਂ ਹੁੰਦਾ ਹੈਗਾ ਕਿ ਕੋਈ ਹਾਰਲੇ ਦੇ ਦੇ ਹਨਾ। ਮੇਰੀ ਉਸ ਵਜ੍ਹਾ ਤੋਂ ਮੇਰੇ ਘਰਦਿਆਂ ਨਾਲ ਥੋੜ੍ਹੀ ਜਿਹੀ ਐਡਜਸਟ ਹੋਈ, ਮੈਨੂੰ ਮਾਰਿਆ ਨਹੀਂ ਸੀਗਾ। ਜੋ ਇਹਨਾਂ ਨੇ ਕਿਹਾ ਕਿ ਕੁੜੀ ਤਾਂ ਪਹਿਲਾਂ ਮਾਰ ਖਾਂਦੀ ਸੀ, ਕੁੜੀ ਨਸ਼ੇ ਕਰ ਰਹੀ ਹੈ, ਤੁਸੀਂ ਡੋਪ ਟੈਸਟ ਕਰਵਾਓ, ਮੇਰਾ ਕਰਵਾਓ, ਪਲੱਸ ਤੁਸੀਂ ਆਪਣਾ ਕਰਵਾ ਲਓ। Thank thank you ਬਹੁਤ ਬਹੁਤ ਮੰਮੀ ਜੀ, ਕੁਲਵਿੰਦਰ ਕੌਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹਨਾਂ ਚੋਂ ਮੈਨੂੰ ਬਹੁਤ ਚੀਜ਼ਾਂ ਹਨਾ ਸੁਣਨ ਨੂੰ ਮਿਲ ਰਹੀਆਂ ਨੇ ਕਿ ਕਹਿੰਦੇ ਕਿ ਕੁੜੀ ਜੀ ਘਰੋਂ ਬਾਹਰ ਜਾਂਦੀ ਸੀਗੀ ਤੇ ਅੱਠ ਨੌ ਵਜੇ ਵਾਪਸ ਆਉਂਦੀ ਸੀ। ਪਹਿਲਾਂ ਮੈਨੂੰ ਤੁਸੀਂ ਦੱਸੋ, ਕੋਈ ਜਿਹੜੀ ਸਿਆਣੇ ਘਰ ਦੀ ਨੂੰਹ ਧੀ ਹੁੰਦੀ ਆ, ਉਹ ਘਰੋਂ ਬਾਹਰ ਜਾ ਸਕਦੀ ਸੀ? ਮੈਨੂੰ ਉਸ ਪਿੰਡ ਦੇ ਲੋਕ ਦੱਸੋ ਕਿ ਕਦੇ ਕਿਸ ਪਿੰਡ ਦੇ ਨੇ ਮੈਨੂੰ ਕਦੇ ਵੇਖਿਆ ਹੋਵੇ ਮੈਂ ਘਰੋਂ ਬਾਹਰ ਨਿਕਲੀ ਹੋਵਾਂ ਅੱਜ ਤੱਕ। ਮੈਂ ਉਹ ਉਹ ਘਰ ਵਿੱਚ ਦੋ ਜਾਂ ਤਿੰਨ ਮਹੀਨੇ ਹੱਦ ਰਹੀ ਹਾਂ ਹਨਾ। ਇਹ ਅਰਸ਼ ਵੀ ਜਵਾਬ ਦੇ ਦੇ ਕਿ ਅਰਸ਼, ਜੋ ਤੇਰੀ ਮੰਮੀ ਕਹਿ ਰਹੀ ਹੈ ਉਹ ਸਹੀ ਕਹਿ ਰਹੀ ਹੈ। ਉਸ ਤੋਂ ਬਾਅਦ ਇਹ ਲੋਕ ਕਹਿੰਦੇ ਆ ਜੀ ਸਾਡਾ ਡੇਢ ਲੱਖ ਰੁਪਇਆ ਚੁੱਕ ਕੇ ਲੈ ਗਏ। ਮੈਨੂੰ ਇੱਕ ਗੱਲ, ਜਿਹਦੇ ਪਿਓ ਨੇ ਹਨਾ ਸੱਤਰ ਅੱਸੀ ਲੱਖ ਰੁਪਇਆ ਲਾਇਆ ਹੋਵੇ, ਮੈਂ ਉਹਨਾਂ ਦੇ ਡੇਢ ਲੱਖ ਤੇ ਬੈਠੀ ਸੀਗੀ। ਮੈਨੂੰ ਮੇਰੀ ਤੁਸੀਂ ਉਹ ਵੀਡੀਓ ਦੇ ਹਾਲਾਤ ਵੀ ਵੇਖੇ ਆ, ਮੈਂ ਵੀਡੀਓ ਇੱਕ ਹੋਰ ਪਾਣੀ ਆ ਜਿਹਦੇ ਵਿੱਚ ਮੇਰੇ ਹਾਲਾਤ ਵੇ। ਹਾਂਜੀ ਜੀ, ਮੈਂ ਨਾ ਇਹੀ ਚੀਜ਼ ਕਹਿਨੀ ਆ ਕਿ ਸਭ ਨੂੰ ਪਤਾ ਹੁੰਦਾ, ਕੁੜੀਆਂ ਨੂੰ ਸਪੈਸ਼ਲੀ, ਜੋ ਮੇਰੀਆਂ ਭੈਣਾਂ ਨਾਲ ਵੀ ਹੋ ਰਹੀ, ਜੋ ਮੇਰੇ ਨਾਲ ਵੀ ਹੋ ਰਹੇ। ਕਹਿੰਦੇ ਨੇ ਜੀ ਕਿਸੇ ਦਾ ਜਦੋਂ ਵੱਸ ਨਹੀਂ ਨਾ ਚੱਲਦਾ, ਜਦੋਂ ਕਿਸੇ ਦਾ ਵੱਸ ਨਹੀਂ ਚੱਲਦਾ, ਉਦੋਂ ਬੰਦੇ ਕਰੈਕਟਰ ਤੇ ਜਾਂਦੇ ਆ ਜੀ। ਕੁੜੀਆਂ ਨੂੰ ਬਹੁਤ ਗਲਤ ਬੋਲਦੇ ਨੇ, ਕੁੜੀਆਂ ਤੇ ਕੋ ਹਰ ਤਰ੍ਹਾਂ ਦਾ ਇਲਜ਼ਾਮ ਲਾਉਂਦੇ ਨੇ ਜੋ ਕੁੜੀਆਂ ਕਦੇ ਕਰਦੀਆਂ ਨਹੀਂ। ਮੈਂ ਇੱਕ ਚੰਗੇ ਘਰ ਦੀ ਕੁੜੀ ਆ, ਜੋ ਕਿ ਉਹਨਾਂ ਨੇ ਮੇਰੇ ਤੇ ਇਲਜ਼ਾਮ ਲਾਣੇ ਸ਼ੁਰੂ ਕਰ ਦਿੱਤੇ ਕਿਉਂਕਿ ਉਹਨਾਂ ਦਾ ਕੋਈ ਵੱਸ ਨਹੀਂ ਚੱਲ ਰਿਹਾ। ਬਾਕੀ ਕੋਈ ਗੱਲ ਨਹੀਂ, ਆਪਾਂ ਆਪਣੇ ਇਨਸਾਫ ਲਈ ਖੜੇ ਆ।
ਸੀਸੀਟੀਵੀ ਕੈਮਰੇ ਲੱਗਿਆ ਕਿ ਵਿਖਾਓ ਪ੍ਰੂਫ।
ਬਾਕੀ ਜਦੋਂ ਵੀ ਕੋਈ ਵੀ ਪ੍ਰੂਫ ਉਹਨਾਂ ਨੂੰ ਕਹਿ ਦੋ, ਇੱਕ ਚੀਜ਼ ਪ੍ਰੂਫ ਕਰ ਦੋ, ਉਹਨਾਂ ਦੇ ਘਰ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਜਦੋਂ ਮੈਂ ਲੇਟ ਆਉਂਦੀ ਸੀ ਜਾਂ ਮੈਂ ਕੁਛ ਵੀ ਕਰਦੀ ਸੀ, ਜਿੱਦਾਂ ਮੈਂ ਪ੍ਰੂਫ ਰੱਖੇ ਨੇ ਉਹਨਾਂ ਕੋਲ ਵੀ ਹੋਣੇ ਚਾਹੀਦੇ ਨੇਗੇ। ਬਾਕੀ ਉਹ ਇੱਜ਼ਤ ਤੇ ਆ ਰਹੇ ਨੇ, ਇੱਜ਼ਤ ਤੇ ਆ ਜਾਓ, ਕੋਈ ਚੱਕਰ। ਮੇਰੇ ਨਾਲ ਮੇਰਾ ਵਾਹਿਗੁਰੂ ਹੈ, ਮੈਨੂੰ ਮੇਰੇ ਵਾਹਿਗੁਰੂ ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭੈਣ ਗੁਰਕੌਰ ਦੇ ਸਹੁਰਿਆਂ ਵੱਲੋਂ ਇਹਦੇ 'ਤੇ ਐਲੀਗੇਸ਼ਨ ਲਾਏ ਗਏ ਆ ਕਿ ਕੁੜੀ ਨਸ਼ਾ ਕਰਦੀ ਸੀ, ਹੈ ਨਾ। ਅਤੇ ਮੈਂ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਵਿੱਚ ਵਿਦ ਪ੍ਰੂਫ ਮੀਡੀਆ ਅੱਗੇ ਰੱਖਣਾ ਸਾਰਾ ਕੁਛ। ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਮੈਂ ਸਾਰਾ ਕੁਛ ਮੀਡੀਆ ਦੇ ਵਿੱਚ ਰੱਖ ਦੇਣਾ, ਦੋ ਤੋਂ ਤਿੰਨ ਚੈਨਲਾਂ ਦੇ ਨਾਲ ਮੈਂ ਬਰੋਡਕਾਸਟ ਕਰਨੀ ਆ। ਮੈਂ ਵਿਦ ਪ੍ਰੂਫ ਕਰਨੀ ਆ ਜੀ, ਮੈਂ ਵਿਦ ਡੋਪ ਟੈਸਟ ਦੇ ਪ੍ਰੂਫ ਦੇ ਨਾਲ ਕਰਨੀ ਆ। ਉਸ ਤੋਂ ਬਾਅਦ ਤੁਸੀਂ ਡਿਸਾਈਡ ਕਰਨਾ ਕਿ ਸਹੀ ਕੌਣ ਅਤੇ ਗਲਤ ਕੌਣ ਆ ਜੀ, ਕਿਉਂਕਿ ਵਿਦ ਪ੍ਰੂਫ ਮੈਂ ਆ ਰਿਹਾ ਅੱਗੇ ਸਾਹਮਣੇ ਹੁਣ।